ਸਤਿ ਸ਼੍ਰੀ ਅਕਾਲ, S M Z News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ।
ਸੁਖਬੀਰ ਸਿੰਘ ਬਾਦਲ ਵੱਲੋਂ ਤਿੰਨ ਸੀਨੀਅਰ ਆਗੂਆਂ ਨੂੰ ਪਾਰਟੀ ਦਾ ਮੀਤ ਪ੍ਰਧਾਨ ਕੀਤਾ ਗਿਆ ਨਿਯੁਕਤ। ਖਤਮ ਹੋਇਆ ਇੰਤਜ਼ਾਰ, ਭਲਕੇ ਹੋਵੇਗਾ ਲੋਕ ਸਭਾ ਚੋਣਾਂ ਦੀਆਂ ਤਰੀਕਾਂ ਦਾ ਐਲਾਨ। ਕਾਂਗਰਸ ਨੂੰ ਲੱਗਾ ਵੱਡਾ ਝਟਕਾ, ਡਾਕਟਰ ਰਾਜਕੁਮਾਰ ਚੱਬੇਵਾਲ ਨੇ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਦਿੱਤਾ ਅਸਤੀਫਾ। ਲੁਧਿਆਣਾ 'ਚ ਨਸ਼ੇ ਦੀ ਓਵਰਡੋਜ਼ ਕਾਰਨ ਨੌਜਵਾਨ ਦੀ ਮੌਤ, ਘਰ ਤੋਂ ਡੇਢ ਕਿਲੋਮੀਟਰ ਦੂਰ ਮਿਲੀ ਦੇਹ, ਜੇਬ 'ਚੋਂ ਮੋਬਾਈਲ ਤੇ ਨਕਦੀ ਗਾਇਬ। ਲੁਧਿਆਣਾ 'ਚ ਬਦਮਾਸ਼ਾਂ ਨੇ ਆਈ ਟਵੰਟੀ ਕਾਰ ਖੋਹੀ, ਪਤਨੀ ਨੂੰ ਕੱਢੀ ਬਾਹਰ, ਅਗਵਾਕਾਰਾਂ ਤੋਂ ਬਚਾਈ ਪਤਨੀ ਦੀ ਜਾਨ। ਘਟਨਾ ਪੁਲਿਸ ਚੌਕੀ ਤੋਂ ਪੰਜਾਹ ਕਦਮ ਦੀ ਦੂਰੀ ਤੇ ਵਾਪਰੀ। ਪੰਜਾਬ ਸਰਕਾਰ ਵੱਲੋਂ ਵੱਡਾ ਫੇਰ ਬਦਲ, ਤਿੰਨ ਆਈਏਐਸ ਤੇ ਚਾਰ ਪੀਸੀਐਸ ਅਫਸਰਾਂ ਦੇ ਕੀਤੇ ਤਬਾਦਲੇ। ਸ਼ਹੀਦ ਹੋਏ ਕਿਸਾਨ ਸ਼ੁਭਕਰਨ ਨੂੰ ਲੈ ਕੇ ਹਰਿਆਣਾ, ਪੰਜਾਬ ਸਮੇਤ ਕਈ ਸੂਬਿਆਂ 'ਚ ਕੱਢੀ ਜਾਵੇਗੀ ਕਲਸ਼ ਯਾਤਰਾ। ਪੰਜਾਬ ਏਜੀਟੀਐਫ ਨੂੰ ਮਿਲੀ ਵੱਡੀ ਕਾਮਯਾਬੀ, ਦੋ ਵੱਡੇ ਬਦਮਾਸ਼ਾਂ ਦੇ ਸਾਥੀਆਂ ਨੂੰ ਹਥਿਆਰਾਂ ਸਣੇ ਕੀਤਾ ਕਾਬੂ। ਡੇਰਾ ਮੁਖੀ ਮਗਰੋਂ ਆਸਾਰਾਮ ਵੀ ਆਵੇਗਾ ਜੇਲ੍ਹ ਤੋਂ ਬਾਹਰ, ਮੁੰਬਈ 'ਚ ਇਲਾਜ ਕਰਵਾਉਣ ਦੀ ਮਿਲੀ ਮਨਜ਼ੂਰੀ। ਐਡਵਾਂਸ ਟੈਕਸ ਜਮ੍ਹਾਂ ਕਰਨ ਦੀ ਅੱਜ ਆਖਰੀ ਤਰੀਕ, ਜਾਣੋ ਆਨਲਾਈਨ ਭੁਗਤਾਨ ਕਰਨ ਦਾ ਤਰੀਕਾ। ਹੁਣ ਟਰੈਕਟਰ ਟਰਾਲੀ ਨਾਲ ਨਹੀਂ ਕਰ ਸਕਦੇ ਇਹ ਕੰਮ, ਹਾਈ ਕੋਰਟ ਨੇ ਲਗਾਈ ਪਾਬੰਦੀ। ਆਪ 'ਚ ਸ਼ਾਮਿਲ ਹੋਏ ਡਾਕਟਰ ਰਾਜਕੁਮਾਰ ਚੱਬੇਵਾਲ, ਸੀਐਮ ਮਾਨ ਨੇ ਪਾਰਟੀ 'ਚ ਕਰਵਾਇਆ ਸ਼ਾਮਿਲ। ਮਣੀਪੁਰ 'ਚ ਮਹਿਸੂਸ ਹੋਏ ਭੂਚਾਲ ਦੇ ਝਟਕੇ, ਰਿਕਟਰ ਪੈਮਾਨੇ ਤੇ ਤਿੰਨ ਦਸ਼ਮਲਵ ਨੌਂ ਮਾਪੀ ਗਈ ਤੀਬਰਤਾ। ਸੀਨੀਅਰ ਅਕਾਲੀ ਆਗੂ ਹਰਿੰਦਰਜੀਤ ਸਿੰਘ ਮਸਰਾ ਦਾ ਹੋਇਆ ਦੇਹਾਂਤ, ਲੰਬੇ ਸਮੇਂ ਤੋਂ ਚੱਲ ਰਹੇ ਸਨ ਬਿਮਾਰ। ਸੀਏਏ ਤੇ ਰੋਕ ਲਗਾਉਣ ਦੀ ਪਟੀਸ਼ਨਾਂ ਤੇ ਉੱਨੀ ਮਾਰਚ ਨੂੰ ਸੁਪਰੀਮ ਕੋਰਟ 'ਚ ਹੋਵੇਗੀ ਸੁਣਵਾਈ। ਕੰਨਿਆ ਕੁਮਾਰੀ 'ਚ ਮੋਦੀ ਦੀ ਰੈਲੀ, ਕਿਹਾ ਇਸ ਵਾਰ ਤਮਿਲਨਾਡੂ 'ਚ ਭਾਜਪਾ ਦਾ ਪ੍ਰਦਰਸ਼ਨ ਡੀਐਮਕੇ ਅਤੇ ਕਾਂਗਰਸ ਦੀ ਇੰਡੀ ਗੱਠਜੋੜ ਦਾ ਸਾਰਾ ਹੰਕਾਰ ਤੋੜ ਦੇਵੇਗੀ। ਐਫਬੀਆਈ ਨੂੰ ਭਾਰਤੀਆਂ ਦੀ ਸ਼ਿਕਾਇਤ, ਕਿਹਾ ਅਮਰੀਕਾ ਦੀ ਧਰਤੀ ਤੋਂ ਭਾਰਤ 'ਚ ਫੈਲਾਈ ਜਾ ਰਹੀ ਹੈ ਦਹਿਸ਼ਤ, ਖਾਲਿਸਤਾਨੀ ਆ ਕੇ ਸਾਡੇ ਸਕੂਲਾਂ ਤੇ ਦੁਕਾਨਾਂ ਨੂੰ ਧਮਕਾ ਰਹੇ ਹਨ। ਜਾਪਾਨ ਦੀ ਹਾਈ ਕੋਰਟ ਦਾ ਇਤਿਹਾਸਕ ਫੈਸਲਾ, ਸਮਲਿੰਗੀ ਵਿਆਹ ਤੇ ਬੈਨ ਨੂੰ ਦੱਸਿਆ ਗੈਰ ਸੰਵਿਧਾਨਕ। ਗੂਗਲ ਦੇ ਮੈਗਾ ਇਵੈਂਟ ਦੀ ਤਰੀਕ ਦਾ ਹੋਇਆ ਐਲਾਨ, ਜਾਣੋ ਇਸ ਵਾਰ ਕੀ ਹੋਵੇਗਾ ਖਾਸ। ਗੁਜਰਾਤ ਟਾਈਟਨਸ ਦੇ ਇਸ ਧਾਕੜ ਖਿਡਾਰੀ ਨੇ ਕੀਤਾ ਸੰਨਿਆਸ ਦਾ ਐਲਾਨ, ਇਸ ਫਾਰਮੈਟ ਨੂੰ ਕਿਹਾ ਅਲਵਿਦਾ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ S M Z News.